इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਅਨਯੋਗ ਪੁਲਿਸ ਕਮਿਸ਼ਨਰ ਰਮਨ ਸਰਦਾਰ ਗੁਰਪ੍ਰਿੰਤ ਸਿੰਘ ਕੋਲਰ ਸਾਹਿਬ ਦੇ ਦੇਸ਼ ਨਗਰੇਸ਼ੇ ਅੱਸੀ ਸਪੈਸ਼ਲ ਡਰਾਈਵ ਚਲਾਈ ਹੈ ਚਲਾਨ ਕਰਨ ਦੀ ਸਪੈਸ਼ਲੀ ਜਿਹੜੇ ਫੌਟ ਮਾਰਕੀਟ ਏਰੀਆ ਨੇ ਲਾਰੈਂਸ ਸਟ੍ਰੀਟ ਹੋ ਗਿਆ ਤੇ ਰਣਜੀਤ ਐਵੀ ਹੋ ਗਿਆ ਹੋਰ ਵੀ ਜਿਹੜੀ ਸਾਡੀ ਮੇਨ ਮੇਨ ਮਾਰਕੀਟ ਰਣਜੀਤ ਨਵੇ ਦੇ ਜਿਹੜੇ ਚਾਰ ਪੰਜ ਬਲਕ ਦੇ ਮਾਰਕੀਟ ਨੇ ਤੇ ਇੱਥੇ ਸਾਨੂੰ ਸ਼ਿਕਾਇਤ ਆਈ ਸੀ ਕਿ ਬਾਰੋਂ ਗੱਡੀਆਂ ਆ ਕੇ ਆਪਣਾ ਆਊਟ ਆਫ ਡਿਸਟ੍ਰਿਕਟ ਆ ਕੇ ਹੋਲਡਰ ਬਾਜ਼ੀ ਕਰਦੀਆਂ ਆ ਉਹ ਅਸੀਂ ਪੂਰੀ ਨੱਪ ਪਾ ਰਹੇ ਆ ਐਸ ਐਚਓ ਸਾਹਿਬ ਸੀਸੀਪੀ ਸਾਹਿਬ ਹਰਪਾਲ ਜੀ ਐਡੀਸੀਪੀ ਟ੍ਰੈਫਿਕ ਸਾਹਿਬ ਅਸੀਂ ਸਾਰੇ ਕੱਟੇ ਆ ਤੇ ਕੋਈ ਵੀ ਕਾਲੀ ਫਿਲਮ ਹੋਈ ਆ ਸੀਕਵਲਟ ਹੋਈ ਆ ਡਰਿੰਕ ਡਰਾਈਵਿੰਗ ਦੇ ਸੀ ਜਿਹੜੇ ਹੈਗੇ ਆ ਆਪਣਾ ਉਹ ਸਾਰੇ ਫਲਾਂਚ ਲੂਮ ਕਰ ਰਹੇ ਆ ਤੇ ਉਸ ਤੋਂ ਬਾਅਦ ਜਿਹੜਾ ਵੀ ਕੋਈ ਗਲਤ ਰੋਂਗ ਸਾਈਡ ਕੋਈ ਵੀ ਡਰਾਈਵ ਕਰਦਾ ਅਸੀਂ ਪ੍ਰੋਪਰ ਡਰਾਈਵ ਚਲਾਈਆ ਤੇ ਜਿਹੜੇ ਟ੍ਰਿਪਲ ਰਾਈਡਿੰਗ ਵੀ ਕਰ ਰਹੇ ਆ ਉਹਨਾਂ ਤੇ ਵੀ ਅਸੀਂ ਲੱਗ ਪਾ ਰਹੇ ਹਾਂ ਅਕਸਰ ਦੇਖਿਆ ਕਿ ਜਿਵੇਂ ਕਿ ਵਿਆਹ ਦਾ ਸੀਜ਼ਨ ਚੱਲ ਰਿਹਾ ਰਾਤ ਨੂੰ ਕੋਈ ਵਿਆਹ ਤੋਂ ਨਿਕਲ ਤਾਂ ਅੰਦਰ ਕੀਤੀ ਹੁੰਦੀ ਹੈ ਤਾਂ ਉਹਨਾਂ ਵੱਲੋਂ ਉਹਨਾਂ ਵੱਲੋਂ ਪਾਜਾ ਵੱਲੋਂ ਉਹਨਾਂ ਤੱਕ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੀ ਕੁਝ ਕਰਦੇ ਕਿਸੇ ਜਿਹਾ ਹੋਊਗਾ ਜਿਵੇਂ ਕਿ ਮੈਂ ਪਹਿਲਾਂ ਹੀ ਮੈਂਸ਼ਨ ਕੀਤਾ ਅਸੀਂ ਟ੍ਰਿੰਕ ਡਰਾਈਵ ਦੇ ਵਿੱਚ ਲਾਂਚ ਕਰ ਰਹੇ ਹਾਂ ਜਿਹੜਾ ਵੀ ਕੋਈ ਸਾਨੂੰ ਟ੍ਰਿੰਕ ਡਰਾਈਵ ਦਾ ਸੈਕਟ ਪੜਿਆ ਗਿਆ ਉਹਤੇ ਕਾਨੂੰਨੀ ਕਰ ਦੇਗੀ ਤੇ ਉਹ ਇਹਦੇ ਚੋਂ ਕੋਸ਼ੇ ਇਲਾਕਾ ਜੇ ਬਾਹਰ ਦੇ ਸ਼ਹਿਰ ਦੇ ਬਾਹਰ ਦੀ ਗੱਲ ਕਰੀਏ ਤਾਂ ਜਿਵੇਂ ਕਿ ਸ਼ਹਿਰ ਦੇ ਬਾਹਰਲੇ ਇਲਾਕੇ ਤੋਂ ਨਾਕਾ ਪੰਚੀ ਕੀਤੀ ਗਈ ਹੈ ਕਿ ਜਿਵੇਂ ਕਿ ਬਾਹਰਲੇ ਇਲਾਕੇ ਤੋਂ ਆ ਕੇ ਕੁਝ ਨੌਜਵਾਨਾਂ ਨੇ ਸ਼ਾਇਦ ਸ਼ਰਾਰਤ ਕਰਦੇ ਨੇ ਕਿਸੇ ਤਰ੍ਹਾਂ ਦੀ ਨਸ਼ੀ ਗੱਲ ਕਰਨ ਲਈ ਚਾਹੇ ਹਥਿਆਰਾਂ ਦੀ ਮੰਗ ਲਈ ਕਰ ਲਈ ਤਾਂ ਉਹ ਵੀ ਫੌਜ ਦੇ ਨੇ ਇਥੇ ਤਾਂ ਉਹਨਾਂ ਤੇ ਵੀ ਕੋਈ ਨਕੇਲ ਨਹੀਂ ਦਿੱਤੀ ਗਈ ਬਿਲਕੁਲ ਹੀ ਸਾਡੇ ਪੂਰੇ ਕਮਿਸ਼ਨਰੇਟ ਕੋਲ ਹੀ ਸੰਬਸਰ ਤੇ ਵਿੱਚ ਰਾਤੀ ਉਮੀ ਨਾ ਕੇ ਲੱਗਦੇ ਹੈ ਹਰ ਅਨੇ ਤੋਂ ਇੱਕ ਨਾਕਾ ਲੱਗਦਾ ਹੈ ਇਹੋ 10:30 ਤੋਂ ਸਵੇਰੇ 6:30 ਤੱਕ ਲੱਗੇ ਲੱਗੇ ਤੇ ਆਪਣੇ ਆਪਣੇ ਏਰੀਆ ਤੋਂ ਪੂਰੀ ਗਸ਼ਤੀ ਕਰਦੇ ਪੀਸੀਆਰ ਵਾਂਗ ਵੀ ਹੈਗੇ ਨਾਲ ਪੀਸੀਆਰ ਮੋਟਰਸਾਈਕਲ ਵੀ ਹੈਗੇ ਤੇ ਕੁਝ ਵੀ ਸਾਨੂੰ ਲੱਗਦਾ ਕਿ ਜੋ ਵੀ ਕੁਝ ਗਲਤ ਹੋ ਰਿਹਾ ਤੇ ਔਰ ਨਾਕੇ ਬਲੇ ਫੜਦੇ ਤੇ ਫਿਰ ਫਾਨੇ ਹੰਡੂ ਕਰਦੇ ਕੁਝ ਰੇਡੀਆਂ ਦੇਖੇ ਗਿਆ ਨੇ ਜੋ ਕਿ ਮੇਨ ਬਾਜ਼ਾਰਾਂ ਦੇ ਵਿੱਚ ਦੇਖ ਲਓ ਜਾਂ ਰੋਡ ਤੇ ਦੇਖ ਲਈਏ ਤਾਂ ਉਥੇ ਦਾਰੂ ਵੀ ਪ੍ਰੋਸੀ ਜਾਂਦੀ ਹੈ ਕੁਝ ਉਹਨਾਂ ਦਾ ਇਸ ਤਰ੍ਹਾਂ ਦਾ ਕੰਮ ਬਿਲਕੁਲ ਜੀ ਜਿਵੇਂ ਕਾਰਾਜ ਡ੍ਰਿੰਕ ਵਗਰਾ ਸਰਵ ਕਰਦੇ ਹੈ ਕੋਈ ਕੋਈ ਅਸੀਂ ਉਹਨਾਂ ਨੂੰ ਵੀ ਕਿਤਾਬ ਨਹੀਂ ਦਿੰਦੀ ਕਿ ਬਿਲਕੁਲ ਨਾ ਕਰੋ ਜੇ ਕੋਈ ਵੀ ਈਟਿੰਗ ਜੁਆਇੰਟ ਜਿਹੜਾ ਆਕਸਾਈਜ਼ ਨਹੀਂ ਹੈ ਇਹ ਕਾਰਾ ਡਰਿੰਕ ਸਰਵ ਕਰੇਗਾ ਉਹਦੇ ਖਿਲਾਫ ਵੀ ਕਰ ਦੇਗੇ ਬਿਲਕੁਲ ਜੀ ਜੇ